ਹਾਂਜੀ ਵੀਰ ਜੀ, ਤੁਹਾਨੂੰ ਦਿਖਾਉਂਦੇ ਆ ਹਨੇਰੀ ਹਨੇਰੀ ਚੱਲੀ ਜਾਂਦੀ ਹੈ ਆਪਣੇ ਪਿੰਡ ਸੀ ਐਫ ਏ ਰੜੇਵਾਲਾ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਹਨੇਰੀ ਆਈ ਜਾਂਦੀ ਹੈ, ਕਿੱਥੇ ਕਿੱਥੇ ਮੀਂਹ ਆਈ ਜਾਂਦਾ, ਜ਼ਰੂਰ ਦੱਸਿਓ। ਤੇ ਸ਼ੇਅਰ ਕਰਿਓ ਵੀਡੀਓ ਕਿ ਪਤਾ ਲੱਗੇ ਆਪਾਂ ਨੂੰ ਕਿੱਥੇ ਹਨੇਰੀ ਹੈ, ਕਿੱਥੇ ਮੀਂਹ ਹੈ। ਕੋਈ ਕਿਤੇ ਨੁਕਸਾਨ ਤਾਂ ਨਹੀਂ ਹੋਇਆ। ਰੱਬ ਕਿਰਪਾ ਰੱਖੇ, ਵਾਹਿਗੁਰੂ ਕਿਰਪਾ ਰੱਖ, ਘਟ ਜੇ ਹੁਣ ਤਾਂ ਵਾਹਿਗੁਰੂ ਤੇਰੇ ਅੱਗੇ ਕਿ ਕਿਤੇ ਵੀ ਕੋਈ ਨੁਕਸਾਨ ਨਾ ਹੋਵੇ ਜੀ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਾਰੇ ਦੁਨੀਆ ਤੇ। ਬਹੁਤ ਹਨੇਰੀ ਝੱਖੜ ਝੋਲਾ ਜੀ। ਵਾਹਿਗੁਰੂ, ਵੇਖੋ ਤੁਸੀਂ, ਸ਼ੇਅਰ ਕਰਿਓ ਵੀਡੀਓ, ਕਮੈਂਟ 'ਚ ਦੱਸਿਓ ਕਿੱਥੇ ਮੀਂਹ ਹੈ, ਕਿੱਥੇ ਹਨੇਰੀ ਹੈ। ਇੱਕ ਵੀਡੀਓ ਕਿਵੇਂ ਲੱਗੀ ਇਹ ਵੀ ਦੱਸਿਓ ਜੀ, ਜ਼ਰੂਰ ਦੱਸਿਆ ਕਰੋ। ਬਹੁਤ ਬੁਰਾ ਹਾਲ ਹੈ ਇੱਥੇ ਤਾਂ। ਵਾਹਿਗੁਰੂ ਮਿਹਰ ਕਰ, ਬਹੁਤ ਹਨੇਰੀ ਹੈ ਵਾਹਿਗੁਰੂ। ਉਹ ਕੁਛ ਦੀਂਹਦਾ ਹੀ ਨਹੀਂ ਤੇ ਕੋਈ ਹਾਲ ਨਹੀਂ ਛੱਡਿਆ, ਬਹੁਤ ਮੰਦੇ ਹਾਲਾਤ। ਵਾਹਿਗੁਰੂ ਵਾਹਿਗੁਰੂ। ਐਂ ਜੱਟ ਦੀ ਜੂਨ ਬੁਰੀ ਹੈ। ਹੁਣ ਜਿਹੜੀ ਮੂੰਗੀ ਮਾਂਗੀ ਬੀਜੀ ਆ ਉਹ ਪੁੱਟੀ ਜਾਣੀ ਹੈ। ਕੀ ਕਰੇ ਵਿਚਾਰਾ ਜ਼ਿਮੀਂਦਾਰ, ਮਰਿਆ ਸਾਰੇ ਪਾਸੋਂ। ਬਿਜਾਈ ਕੀਤੀ ਸੀ, ਇਹ ਰੇਤਾ ਪੈ ਕੇ ਓੜੇ ਪੱਧਰ ਹੋ ਜਾਣਗੇ ਤੇ ਫਿਰ ਉਹ ਮੂੰਗੀ ਉੱਗਰਨੀ ਨਹੀਂ, ਦੂਜੀ ਵਾਰ ਬੀਜਣੀ ਪਊ। ਮਹਿੰਗੇ ਭਾਅ ਦੇ ਬੀਜ, ਮਹਿੰਗੇ ਭਾਅ ਦੇ ਡੀਜ਼ਲ। ਚਲੋ ਮੀਂਹ ਪੈ ਜਾਂਦਾ ਤਾਂ ਅੱਡ ਗੱਲ ਸੀ, ਹੁਣ ਜਾਂ ਤਾਂ ਮੀਂਹ ਦੀ ਕਿਰਪਾ ਕਰੇ ਵਾਹਿਗੁਰੂ। ਵਾਹਿਗੁਰੂ। ਆਉਂਦੀਆਂ ਤਾਂ ਹੈਗੀਆਂ ਕਣੀਆਂ, ਪਰ ਹਜੇ ਤਾਈਂ ਪੂਰੀਆਂ ਚੱਲੀਆਂ ਨਹੀਂ। ਮੀਂਹ ਦਾ ਹੀ ਜ਼ੋਰ, ਹਨੇਰੀ ਦਾ ਹੀ ਜ਼ੋਰ ਜ਼ਿਆਦਾ ਆ। ਵੇਖੋ ਤੁਸੀਂ, ਐਂ ਹਿੱਲੀ ਜਾਂਦੀ ਹੈ ਟਾਹਲੀ, ਕੋਈ ਹਾਲ ਨਹੀਂ ਹਨੇਰੀ ਦਾ। ਘੰਟਾ ਹੋ ਗਿਆ ਚੱਲੀ ਜਾਂਦੇ ਨੂੰ। ਕਿਰਪਾ ਰੱਖੇ, ਕੋਈ ਨੁਕਸਾਨ ਨਾ ਹੋਵੇ ਕਿਤੇ ਵੀ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖ ਹਰੇਕ ਤੇ। ਬਚ ਕੇ ਰਹੋ ਬਈ, ਕੱਚੀ ਜਿਹੀ ਰੁੱਤ ਹੈ, ਮੀਂਹ ਬਿਜਲੀ ਬੁਜਲੀ ਤੋਂ ਆਪਦਾ ਅੰਦਰ ਬੰਦਰ ਹੋ ਜਾਓ। ਸਾਰਿਆਂ ਨੂੰ ਆਹੀ ਕਹਿੰਦੇ ਆ, ਆਪਦਾ ਬਾਹਰ ਨਿਕਲਣਾ ਤਾਂ ਬਚਾ ਕੇ ਨਿਕਲੋ, ਪਾਣੀ ਦੀ ਵਾਰੀ ਜਾਂ ਕਿਵੇਂ ਵੀ ਆਪਦਾ ਪੂਰਾ ਪ੍ਰਬੰਧ ਕਰਕੇ। ਬਹੁਤ ਤਕੜਾ ਝੱਖੜ ਹੈ। ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ ਜੀ। ਓਹੋ, ਵਾਹਿਗੁਰੂ ਮਿਹਰ ਕਰ।
ਸਤਿ ਸ੍ਰੀ ਅਕਾਲ।